ਤੂੰ ਭੱਜਦਾ ਕੱਲ?
ਉਹਨੇ ਮੇਰਾ ਸਿਰ ਪਾੜਿਆ।
ਕੋਈ ਗੱਲ ਨਹੀਂ, ਤੂੰ ਉੱਥੇ ਬੈਠ।
ਉਹਨੂੰ ਤੂੰ ਮੈਨੂੰ ਹੱਥ ਨਹੀਂ ਲਾਣਾ, ਤੈਂ ਮੈਨੂੰ ਹੱਥ ਨਹੀਂ ਲਾਣਾ।
ਕੋਈ ਗੱਲ ਨਹੀਂ।
ਮੇਰਾ ਭਾਜੀ ਉਹਨੇ ਸਿਰ ਪਾੜਿਆ।
ਕਿਆ ਹੋਈ ਆ ਗੱਲ ਤਾਂ ਦੱਸੋ।
ਮੇਰਾ ਉਹਨੇ ਸਿਰ ਪਾੜਿਆ ਇੱਟ ਮਾਰ ਕੇ ਉਹਨੇ, ਉਹ ਮਹੰਤ ਨੇ। ਉਹ ਮੈਂ ਪੁੱਛਣੀ ਐ ਇਹਨੂੰ, ਵਧਾਈ ਪੁੱਛਣੀ ਐ ਇਹਨੂੰ।
ਇੱਧਰ ਆ।
ਇਹਦੀ ਵਧਾਈ ਪੁੱਛਣੀ ਆ।
ਦੋ ਮਿੰਟ ਇੱਧਰ ਆ।
ਵਧਾਈ ਪੁੱਛਣੀ ਐ ਇਹਦੀ ਕਿਹੜੀ ਚੱਕੀ ਆ? ਮੈਂ ਵਧਾਈ ਕਿਹੜੀ ਚੱਕੀ ਆ ਇਹਦੀ? ਮੈਂ ਜ਼ਬਰਦਸਤ
ਇਹ ਪਤਾ ਕਿੰਨਾ ਕੁ ਪਰੇਸ਼ਾਨ ਕਰਦੇ ਲੋਕਾਂ ਨੂੰ, ਬਹੁਤ ਪਰੇਸ਼ਾਨ ਕਰਦੇ।
ਸਵਾਰੀਆਂ ਨੂੰ ਪਰੇਸ਼ਾਨ ਕਰਦਾ।
ਬਹੁਤ ਜ਼ਿਆਦੇ ਆ।
ਇਹ ਕਹਿੰਦੇ ਸ਼ਰਾਬ ਪੀਂਦਾ।
ਆਹਾ, ਬਸ ਇਹੀ ਆ ਭਾਜੀ, ਚਾਰ ਪੰਜ ਜਾਣੇ ਆ, ਇਹ ਚਾਰ ਪੰਜ ਜਾਣੇ ਆ।
ਉਹਨਾਂ ਨੇ ਮੇਰਾ ਸਿਰ ਪਾੜਿਆ।
ਚੜ ਜਾਂਦੇ ਆ।
ਸਿਰ ਤਾਂ ਤੇਰਾ ਹੈਗਾ, ਪਾੜਿਆ ਕਿੱਥੇ ਆ?
ਉਹਨੇ ਪਾੜਿਆ, ਆਹ ਦੇਖੋ, ਆਹ ਦੇਖੋ, ਉਹਨੇ ਪਾੜਿਆ, ਉਹ ਦੇਖੋ ਭੱਜ।
ਉਹ ਚੱਲ ਬਹਿ ਜਾ ਪਹਿਲਾਂ।
ਕੋਈ ਕਸੂਰ ਨਹੀਂ, ਉਹਨਾਂ ਨੇ ਸੱਦੋ ਭੱਜ ਗਏ, ਉਹਦੇ ਭੱਜ ਗਏ ਭਾਜੀ।
ਲੱਗੇ ਮੋੜ ਕੇ।
ये नकली बाल लगा के घूमता है, ठीक है। आ जाओ।
ਨਾ ਉਹਨੂੰ ਹੱਥ ਲਾਇਆ ਸੀ, ਸਕੂਟੀ ਤੇ ਵੱਜਿਆ, ਸਕੂਟੀ ਨਾਲ ਐਕਸੀਡੈਂਟ ਹੋਇਆ, ਉਹ ਡਿੱਗ ਕੇ ਡਿੱਗ ਗਿਆ।
ਬਿਠਾਇਆ ਵੀ ਸੀ ਨਾ?
ਹਾਂਜੀ, ਅਸੀਂ ਤਾਂ ਫੜ ਕੇ ਉਹਨੂੰ ਬਿਠਾਇਆ।
ਕਿ ਉਹਦੇ ਮੰਗਦੇ ਜ਼ਿਆਦਾ ਹੈਗਾ, ਨਸ਼ਾ ਵਧਿਆ ਹੈ ਅੱਜ ਕੱਲ। ਕੋਈ ਜ਼ਰੂਰੀ ਨਹੀਂ ਕਿ ਇਹ ਸੂਟ ਪਾ ਕੇ ਮਹੰਤੇ ਹੋ ਸਕਦੇ, ਲੁੱਟਣ ਵਾਲੇ ਵੀ ਹੋ ਸਕਦੇ ਆ।
ਤੇ ਮਾਈ ਜੀ, ਇੱਕ ਗੱਲ ਕਰਨੀ, ਵੀ ਵੀ ਫਿਰਦੇ ਆ।
ਫਿਰਦੇ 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 ਇਹਨਾਂ ਦੇ ਚਾਰ ਪੰਜ ਢੇਰੀਆਂ ਜੀ ਇਹਨਾਂ ਦੀਆਂ। ਇਹਨਾਂ ਦੇ ਇਹ ਇੱਕ ਇੱਕ ਚੱਲ ਜਾਂਦਾ ਨਸ਼ਾ ਕਰਨ, ਦੂਜਾ ਉੱਥੇ ਖੜ ਜਾਂਦਾ। ਇਹ ਇੱਥੋਂ ਚੜ੍ਹਦੇ ਬੱਸੇ।
ਨਵਾਂ ਢੰਗ ਹੀ ਬਣਾ ਲਿਆ।
ਹਾਂ, ਨਵਾਂ ਹੀ ਆ ਜੀ, ਨਵਾਂ।
ਪਰੇਸ਼ਾਨ ਕਰਦਾ, ਰੇਲਵੇ ਰੋਡ ਤੇ ਬਹੁਤ ਕੰਪਲੇਂਟਾਂ ਆਈਆਂ।
ਇਹਦੀਆਂ?
ਇਹਦੀਆਂ। ਮਹੰਤ ਬਣ ਕੇ ਪੰਜ ਸੌ ਰੁਪਏ ਦਿਓ ਜੀ, ਪੰਜ ਸੌ ਰੁਪਏ। ਕਹਿੰਦਾ ਮੇਰੇ ਕੋਲ ਹੈ ਨਹੀਂ ਯਾਰ, ਮੈਂ ਨਹੀਂ ਦੇਣੇ। ਕਹਿੰਦਾ ਮੈਂ ਤੈਨੂੰ ਸ਼ਰਾਬ ਦੇ ਦੂੰ, ਆਹ ਕਰ ਦੂੰ।
ਅੱਛਾ, ਸ਼ਰਾਬ ਵੀ ਦਿੰਦਾ?
ਹਾਂ।
इन्होंने माई को फोन किया रात के आठ बजे, रात के तुड़ के आए। मैं, प्रीति माई, बिंदु, ਅਸੀਂ ਤੁੜ ਕੇ ਆਏ, ਇਹ ਭੱਗ ਗਿਆ। आज हत्ते लगाए, ਅਸੀਂ ਟੋਲੀ से जानते थे, ये आज हत्ते लगा। पूरा बंदा है, मुंडा है। अभी खो- अ, सब कुछ दिखाना है।
ਮਤਲਬ ਤੁਹਾਡੇ ਦਾ ਕੀ ਰੂਲ ਹੁੰਦਾ ਕਿ ਦੂਜਾ ਬੰਦਾ ਨਹੀਂ ਕਰ
ਹਾਂ, ਨਹੀਂ, ਅਸੀਂ ਨਹੀਂ ਆ ਸਕਦਾ। ਮੈਂ ਇੱਥੋਂ ਕੋਈ ਹੋਰ ਮੰਗਦਾ ਹੈ, ਸਾਡੀ ਸਾਹਮਣੇ ਪੱਟੀ ਹੈ ਉੱਥੇ। ਅਸੀਂ ਦਿੱਲੀ ਕੇ हैं, ਮਾਈ ਕੇ ਕੋਲ ਆਏ हैं।
ਨੀ ਤੂੰ ਬਹਿ ਜਾ ਨੀ ਥੱਲੇ।
ਉਹ ਤਾਂ ਉਹਨੂੰ ਕਹੀ ਜਾਂਦਾ ਨਹੀਂ ਤੂੰ ਬਹਿ ਜਾ ਥੱਲੇ, ਉਹ ਤਾਂ ਕਹਿੰਦਾ ਨਹੀਂ ਬਹਿ ਜਾ ਥੱਲੇ।
ਬੈਠ ਜਾ, ਇੱਥੋਂ ਹੀ।
ਤੂੰ ਇੱਥੇ ਹੀ ਆ, ਬਹਿ ਜਾ, ਆ ਜਾਂਦੀ ਆ।
ਮੇਰੇ ਹੱਥ ਪਾਈ ਜਾਂਦੀ ਆ। ਬੈਠ ਜਾ, ਇੱਥੇ ਹੀ ਬੈਠ ਜਾ।
ਉਹ ਤਾਂ ਕਹੀ ਜਾਂਦੀ ਨਹੀਂ ਬਹਿ ਜਾ, ਤੁਸੀਂ ਕਹਿੰਦੇ ਬੰਦਾ ਹੀ ਆ।
ਹਾਂਜੀ।
ਤੁਸੀਂ ਕਹਿੰਦੇ ਨਹੀਂ ਬਹਿ ਜਾ, ਉਹ ਕਹਿੰਦੇ ਬੰ- ਉਹ ਉਹ ਕਹਿੰਦੇ ਬੰਦਾ ਆ।
ਕੌਣ?
ਤੁਸੀਂ ਕਦ ਮੇਰੇ ਨਾਲ ਇਦਾਂ ਕਰਦੇ ਆ?
ਹੁਣ ਲੈ ਕੇ ਜਾ ਰਹੇ हैं, इसका करवाना है।
ਮੈਂ ਮਹੰਤ ਮੈਂ ਮਹੰਤ ਵਾਂ।
ਤੂੰ ਕਿੱਦਾਂ ਕਰਦਾ ਹੈ? ਤੂੰ ਕਿੱਦਾਂ ਕਰਦਾ ਹੈ?
ਤੇ ਮੈਂ ਮਹੰਤ ਵਾਂ।
ਫਿਰ ਕੌਣ ਹੈ ਤੂੰ?
ਹਾਂ।
ਕੌਣ ਹੈ?
ਮੈਂ ਕਿਹੜਾ ਗੁਸਰਾ ਵਾਂ?
ਫਿਰ ਕੌਣ ਹੈ?
ਇਹ ਕੀ ਹੈ?
ਮੈਂ ਮਹੰਤ ਵਾਂ ਮੈਂ। ਤੁਸੀਂ ਕਾਹਦੇ ਇਦਾਂ ਕਰਦੇ ਆ? ਫੜਾ ਮੇਰੇ।
ਤੂੰ ਮਹੰਤ ਨਹੀਂ ਔਰ ਕੀ ਹੈ? ਤੂੰ ਮਹੰਤ ਬਣ ਕੇ ਤੂੰ ਮੰਗਦਾ ਹੈ?
ਮੈਂ ਵੀ ਮੰਗਦਾ। ਮੈਂ ਕਿਹੜਾ ਮੰਗਿਆ ਦੱਸ ਮੈਨੂੰ ਲਾਕਾ? ਮੈਂ ਕਿਹੜਾ ਤੇਰਾ ਮੰਗਿਆ? ਕਿਹੜੀ ਵਧਾਈ ਛੇੜੀ ਆ?
ਉਹ ਵੀ ਕੀ ਮੰਗਦਾ?
ਚੱਲ ਆ ਜਾ, ਦੱਸ ਮੈਨੂੰ ਲੈ ਕੇ ਚੱਲ। ਕਿਹੜੀ ਛੇੜੀ ਆ ਮੈਂ?
ਤੈਨੂੰ ਮਾਰਿਆ ਕਿਸੇ ਨੇ?
ਤੂੰ ਬੈਠ ਜਾ, ਇੱਥੋਂ ਹੀ ਬੈਠ ਜਾ, ਇੱਥੋਂ ਹੀ ਬੈਠ ਜਾ।
ਤੇਰੀ ਵਧਾਈ ਕਿਹੜੀ ਛੇੜੀ ਮੈਂ? ਕਿਹੜੀ ਮੈਂ ਵਧਾਈ ਛੇੜੀ ਆ, ਮੈਨੂੰ ਦੱਸ।
ਤੈਨੂੰ ਯਾਰ ਮਾਰਿਆ, ਤੈਨੂੰ ਮਾਰਿਆ ਵੀ ਕਿਸੇ ਨੇ?
ਇੱਥੋਂ ਹੀ ਬੈਠ ਜਾ।
ਤੈਨੂੰ ਮਾਰਿਆ, ਤੇਰੇ ਖੂਨ ਚੱਲਦਾ? ਮਾਰਿਆ?
ਮੈਨੂੰ ਵਧਾਈ ਇਹਨਾਂ ਨੇ ਦੱਸੋ ਮੈਨੂੰ ਦੀ ਕਿਹੜੀ ਛੇੜੀ ਆ ਬਾਜੀ?
ਕਿਸੇ ਨੇ ਮਾਰਿਆ, ਖੂਨ?
ਹਾਂਜੀ, ਇਹਨੇ ਮਾਰਿਆ ਮੈਨੂੰ, ਇਹਨੇ ਮਾਰਿਆ ਬਾਜੀ ਸੜਕ ਤੇ ਮੈਨੂੰ ਇਹਨੇ ਮਾਰਿਆ, ਇਹਨੇ ਮੈਨੂੰ ਮਾਰਿਆ, ਇਹਨੇ ਮੈਨੂੰ ਮਾਰਿਆ। ਤੇਰੀ ਵਧਾਈ ਕਿਹੜੀ ਛੇੜੀ ਮੈਨੂੰ ਇਹ ਦੱਸ।
ਬੈਠ ਜਾ
ਮੇਰੇ ਕੱਪੜੇ ਨੂੰ ਹੱਥ ਨਹੀਂ ਲਾਣਾ। ਤੇਰੀ ਮੈਂ ਵਧਾਈ ਦੱਸ ਕਿਹੜੀ ਛੇੜੀ ਆ?
ਤੇਰੇ ਖੁਸਰੇ ਹੋ ਤੂੰ।
ਮੈਂ ਤੇਰੀ ਵਧਾਈ ਦੱਸ ਕਿਹੜੀ ਛੇੜੀ ਆ?
ਮੈਂ ਤੇਰੀ ਵਧਾਈ ਦੱਸ ਕਿਹੜੀ ਛੇੜੀ ਆ?
ਗੱਲ ਦੱਸੋ ਕੀ ਕਰਦਾ ਏ ਐਸੇ ਦਾ? ਇੱਥੇ ਪੁੱਛੋ, ਪਾਜੀ ਕੋ ਬੋਲੋ।
ਜੀ ਮੁੰਡਾ ਸਿੱਟਦਾ ਇੱਥੇ ਸਕੂਟਰੀ ਵਿਚਾਰਾ ਸਕੂਟਰੀ ਖੋ ਕੇ ਭੱਜਣ ਲੱਗਾ ਸੀ। ਹਾਂਜੀ।
ਬਾਜ਼ਾਰ ਤੋਂ ਮੰਗਦਾ।
ਚਿੱਟਾ ਪੀਣੇ ਵਾਲਾ ਬੰਦਾ ਬਾਜ਼ਾਰ ਰੇਲਵਾ ਰੋਡ ਤੇ ਉਹਦੇ ਬਹੁਤ ਕੰਪਲੇਂਟਾਂ ਆਈਆਂ, ਬਹੁਤ ਤੰਗ ਕਰਦਾ ਹੈ, ਚਿੱਟਾ ਪੀਂਦਾ ਹੈ ਜੀ।
ਅਸੀਂ ਦੱਸਦੇ ਜੀ, ਮੈਂ ਦੱਸਦਾ, ਮੈਂ ਧਾਰੀਵਾਲ ਦਾ ਅੱਡਾ ਇੰਚਾਰਜ ਆ। ਇਹ nakli mahant ਹੈ, ਠੀਕ ਹੈ ਨਾ? ਅਸੀਂ ਬਹੁਤ ਇਹਨਾਂ ਨੂੰ ਕਿਹਾ ਵੀ ਹਟ ਜਾਓ, ਸਾਡਾ ਅੱਡਾ ਇੰਚਾਰਜ।
ਕਰਦਾ ਕੀ ਆ ਜੀ? ਡੇਲੀ ਕਰਦਾ ਕੀ ਆ?
ਲੋਕਾਂ ਕੋਲੋਂ ਲੋਕਾਂ ਕੋਲੋਂ ਮੰਗਦੇ ਇਹ ਪੈਸੇ, ਚਿੱਟਾ ਪੀਂਦੇ ਆ ਇਹ। ਅਸੀਂ ਇਹਨਾਂ ਨੂੰ ਕਿਹਾ ਵੀ ਅੱਡੇ 'ਚ ਨਹੀਂ ਵੜਨਾ। ਸਾਡੇ ਜਿਹੜੇ ਅੱਡਾ ਇੰਚਾਰਜ ਪੰਜਾਬ ਰੋਡਵੇਜ ਦੇ ਗੁਰਪ੍ਰੀਤ ਸਿੰਘ ਗੋਪੀ ਆ, ਉਹਨਾਂ ਨੇ ਇਹਨੂੰ ਭਜਾਇਆ ਵੀ, ਦੋ ਤਿੰਨ ਬੰਦਿਆਂ ਨੂੰ ਕੁੱਟ ਕੇ ਵੀ ਭਜਾਇਆ, ਇਹ ਫੇਰ ਨਹੀਂ ਹਟਦੇ ਹੈਗੇ।
ਮਤਲਬ ਤੂੰ ਆਪਾਂ ਮੌਕਾ ਸਮਝੀਏ ਤਾਂ ਇਦਾਂ ਹੈ ਕਿ ਇਹ ਅੱਡੀਆਂ 'ਚ ਜਾ ਕੇ
ਅੱਡਿਆਂ 'ਚ ਜਾ ਕੇ ਸਵਾਰੀਆਂ ਕੋਲੋਂ ਪੈਸੇ ਮੰਗਦੇ ਆ, ਪਰੇਸ਼ਾਨ ਕਰਦੇ ਆ ਉਹਨਾਂ ਨੂੰ।
ਹਾਂ, ਮਹੰਤ ਬਣ ਕੇ।
ਜੇ ਉਹਨਾਂ ਨੂੰ ਨਾ ਪੈਸੇ ਅਸੀਂ ਦਿੰਦੇ ਆ, ਦੇ ਰਹੇ ਦੇ ਰਹੇ ਆ, ਮੈਂ ਸਾਰਾ ਕੁਝ ਦੇ ਰਿਹਾ, ਘਬਰਾ ਨਾ।
ਉਸ ਤੋਂ ਬਾਅਦ ਚਿੱਟਾ ਪੀਂਦੇ ਆ?
ਹਾਂਜੀ, ਉਹ ਤੋਂ ਬਾਅਦ ਆਪਣੇ ਚਿੱਟਾ ਪੀਂਦੇ ਆ।
ਕਰਦੇ ਇਹਨਾਂ ਨੂੰ ਪਤਾ ਸਾਨੂੰ ਕਿਸੇ ਨੇ ਕੁਝ ਕਹਿਣਾ ਨਹੀਂ ਸਾਨੂੰ।
ਸਾਰੇ ਰੇਲਵਾ ਰੋਡ
ਹੁਣ ਇੱਕ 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 ਮਿੰਟ ਦਾ ਗੱਲ।
ਜੀ ਅਸੀਂ ਨਹੀਂ ਕੁਝ ਵੀ ਕਰਦੇ ਇਦਾਂ।
ਇਹ ਕਹਿੰਦੇ ਤੂੰ ਚਿੱਟਾ ਪੀਣਾ, ਚਿੱਟਾ ਪੀਣਾ।
ਨਹੀਂ ਪੀਂਦਾ ਭਾਜੀ, ਨਹੀਂ ਪੀਂਦਾ, ਨਹੀਂ ਪੀਂਦਾ ਭਾਜੀ, ਇੱਥੇ ਦੇ ਅਸੀਂ।
ਦਾ ਤੂੰ?
ਇਹ ਝੂਠ ਬੋਲਦੀ। ਇਹਦੀ ਵਧਾਈ ਦੱਸ ਕਿਹੜੀ ਚੱਕੀ ਮੈਨੂੰ, ਇਹ ਦੱਸ ਦੇਵੇ ਤੇ ਕਿਹੜੀ ਵਧਾਈ ਚੱਕੀ ਆ ਮੈਨੂੰ।
ਨਹੀਂ, ਚਿੱਟਾ ਪੀਣਾ ਤੂੰ?
ਨਹੀਂ ਭਾਜੀ, ਨਹੀਂ ਨਹੀਂ, ਮੈਨੂੰ ਇਹਦੀ ਵਧਾਈ ਦੱਸ ਕਿਹੜੀ ਚੱਕੀ ਆ, ਮੈਂ ਇਹ ਦੱਸ ਮੈਨੂੰ। ਤੇਰੀ ਵਧਾਈ ਦੱਸ ਕਿਹੜੀ ਚੱਕੀ ਮੈਨੂੰ, ਇਹ ਦੱਸ ਮੈਨੂੰ। ਇਹਦੀ ਵਧਾਈ ਦੱਸ ਕਿਹੜੀ ਚੱਕੀ, ਮੈਂ ਇਹ ਪੁੱਛਣੀ ਹੈ ਇਹਨੂੰ, ਵਧਾਈ ਪੁੱਛਣੀ ਹੈ ਇਹਨੂੰ।
ਇੱਧਰ ਆ।
ਇਹਦੀ ਵਧਾਈ ਪੁੱਛਣੀ ਆ।
ਦੋ ਮਿੰਟ ਇੱਧਰ ਆ।
ਵਧਾਈ ਪੁੱਛਣੀ ਹੈ ਇਹਦੀ ਕਿਹੜੀ ਚੱਕੀ ਆ, ਮੈਂ ਵਧਾਈ ਕਿਹੜੀ ਚੱਕੀ ਆ ਇਹਦੀ? ਮੈਂ
ਚੱਕੀ ਤੇ ਵਧਾਈ।
ਇਹਨੇ ਨਿਕਲ ਜਾਣਾ, ਭੱਜ ਜਾਣਾ ਇਹਨੇ।
ਭੱਜਣਾ ਨਹੀਂ ਮੈਂ, ਭੱਜਣਾ ਨਹੀਂ ਮੈਂ, ਮੈਂ ਉਹਦੀ ਵਧਾਈ ਪੁੱਛਣੀ ਕਿਹੜੀ ਚੱਕੀ ਆ ਉਹਦੀ।
ਦੋ ਮਿੰਟ ਬਹਿ
ਮੈਂ ਉਹਦੀ ਵਧਾਈ ਪੁੱਛਣੀ ਮੈਂ। ਪਾਣੀ ਦੋ ਮੈਨੂੰ।
ਪਾਣੀ ਮੈਂ ਪਿਲਾ ਰਹੀ, ਬਹਿ।
ਟੈਕਸੀਆਂ ਵਾਲੇ ਸਾਰੇ ਗਵਾਹ ਨੇ, ਕੋਈ ਇਦਾਂ ਦਾ ਚੱਕਰ ਨਹੀਂ ਹੈਗਾ।
ਪਾਣੀ ਦੋ ਮੈਨੂੰ, ਪਾਣੀ। ਕਿਉਂ ਪਾਣੀ ਦੋ, ਮੈਂ ਉਹਦੀ ਵਧਾਈ ਪੁੱਛਣੀ ਉਹਨੇ ਮੇਰੇ ਕੁੱਟੇ ਆ, ਮੈਂ ਪੁੱਛਣਾ ਮੈਂ ਉਹਦੇ
ਵੇ ਇੱਧਰ ਆ।
ਮੁੰਡਾ ਸਿੱਟਦਾ ਭਾਜੀ ਇੱਥੇ ਯਾਰ ਇਹਨਾਂ ਨੇ।
ਵੇ ਤੂੰ ਇੱਧਰ ਬਹਿ ਤਾਂ ਸਹੀ।
ਦੋ ਘੰਟੇ ਹੋ ਗਏ ਭਾਜੀ, ਦੋ ਘੰਟੇ ਹੋ ਗਏ ਇਹਨੂੰ ਰੋਡ ਤੇ ਘੁੰਮਦੇ ਨੂੰ, ਬੰਗਾ ਰੋਡ ਤੇ ਘੁੰਮਦੇ ਨੂੰ।
ਤੇਰੇ ਤੇ ਹਾਂ, ਮੈਂ ਪਰਚਾ ਦਰਜ ਕਰਾਉਣਾ ਇਹਦੇ ਤੇ।
ਕਾਹਦਾ?
ਕੁੱਟਿਆ ਬੇਨਜਾਇਜ਼ ਕੁੱਟਿਆ ਮੈਨੂੰ।
ਕਾ- ਕਾਹਦਾ ਕਾਹਦਾ ਪਰਚਾ ਕਰਾਉਣਾ?
ਇਹਦੇ ਮੈਨੂੰ ਪਰਚਾ ਦਰਜ ਕਰਾਉਣਾ ਮੈਂ ਇਹਦੇ ਤੇ। ਇਹ ਕਹਿੰਦੀ ਵਧਾਈ ਚੱਕੀ, ਮੈਨੂੰ ਦੱਸੇ ਕਿਹੜੇ ਵਧਾਈ ਚੱਕੀ ਆ।
ਲੈ ਤੂੰ ਬਹਿ ਦੋ ਮਿੰਟ।
ਉਹਨੇ ਮੈਨੂੰ ਮੁੰਡੇ ਨੇ ਵੀ ਕੁੱਟਿਆ, ਉਹਨੇ ਵੀ ਉਹਨੇ ਵੀ ਕੁੱਟਿਆ ਮੈਨੂੰ, ਉਹਨੇ ਵੀ ਉਹਨੇ ਵੀ ਕੁੱਟਿਆ ਭਾਜੀ।
ਨੱਠਣ ਲੱਗਾ, ਮੋਰੇ ਕੰਧ ਸੀ, ਮੋਰੇ ਬੰਦ ਸੀ, ਤਾਂ ਫ- ਫੜ ਹੋ ਗਿਆ ਇਹ। ਨਹੀਂ ਇਹਨੇ ਕਿੱਥੇ ਫੜ ਹੋਣਾ।
ਇੱਕ ਮਿੰਟ, ਤੂੰ ਬਹਿ ਜਾ, ਬਹਿ ਜਾ ਯਾਰ, ਬਹਿ ਜਾ ਯਾਰ, ਬਹਿ ਜਾ।
ਤੁਸੀਂ ਕਨਫਰਮ ਕਰੋ ਕਿ ਮੁੰਡਾ ਹੈ ਕਿ ਦੂਸਰਾ ਹੈ, ਤੁਸੀਂ ਪੁੱਛੋ ਕਿੰਨਰ ਹੈ ਕਿ ਮੁੰਡਾ ਹੈ।
ਤੇ ਤੂੰ ਬਹਿ ਜਾ, ਬਹਿ ਜਾ, ਇੱਕ ਮਿੰਟ ਗੱਲ ਕਰ ਲੈ।
ਦਿਮਾਗ ਖਰਾਬ ਕਰੀ ਜਾਂਦਾ, ਤੰਗ ਕਰਦਾ, ਪਰੇਸ਼ਾਨ ਕਰ ਰਿਹਾ।
ਤੈਨੂੰ ਹੱਕ ਕਿਹਨੇ ਦਿੱਤਾ ਬੱਸ ਜਾ ਕੇ? ਜੇ ਤੈਨੂੰ ਮਨਾ ਕਰਦੇ ਬੱਸ ਜਾ ਕੇ ਨਹੀਂ ਮੰਗਣਾ ਤੈਨੂੰ ਆ ਤੈਨੂੰ ਕਹਿੰਦੇ ਬੱਸ ਜਾ ਕੇ ਨਹੀਂ ਮੰਗਣਾ।
ਨਹੀਂ ਮੰਗਿਆ।
ਬਾਲ ਨੇ ਇਹਦੇ ਲਾ ਕੇ ਬਾਲ ਦੇਖ ਲਓ।
ਮੈਨੂੰ ਦਿਖਾ ਦੋ, ਮੈਂ ਨਹੀਂ ਮੰਗਿਆ। ਬੱਸ 'ਚ ਦੱਸੋ ਕਿਹੜੇ ਮੰਗਿਆ ਮੈਨੂੰ।
ਬਹਿ ਜਾ ਪਹਿਲਾਂ ਤੂੰ।
ਬੱਸ 'ਚ ਮੰਗ ਮੰਗਦੇ ਮੰਗਦੇ ਮੰਗਦੇ।
ਇੱਥੇ ਬਹਿ ਜਾ ਚੁੱਪ ਕਰਕੇ, ਪ੍ਰੂਫ ਸਾਰੇ ਸਾਡੇ ਕੋਲ ਹੈਗੇ ਤੇਰੇ। ਰੇਲਵਾ ਰੇਲਵਾ ਰੋਡ ਤੇ ਜਾ ਕੇ ਦੇਖ ਤੂੰ, ਕੱਲਾ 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 ਬੰਦਾ ਦੱਸੂ ਤੈਨੂੰ ਕਿਹੜੇ ਮੰਗਦਾ ਤੂੰ।
ਆ ਜਾਓ, ਆ ਜਾਓ, ਆ ਮਾੜੇ ਦੱਸੋ।
ਤੇਰੇ ਬੰਦੇ ਪਹਿਲੇ
ਇਹ ਬੱਸ 'ਚ ਮੰਗਦੇ ਭਾਜੀ, ਇਹ ਪਤਾ ਕਿੰਨਾ ਕੁ ਪਰੇਸ਼ਾਨ ਕਰਦੇ ਲੋਕਾਂ ਨੂੰ, ਬਹੁਤ ਪਰੇਸ਼ਾਨ ਕਰਦੇ, ਬਹੁਤ ਜ਼ਿਆਦੇ ਆ।
ਸਵਾਰੀਆਂ ਨੂੰ ਪਰੇਸ਼ਾਨ ਕਰਦਾ। ਇਹ ਕਹਿੰਦੇ ਸ਼ਰਾਬ ਪੀ ਦਿੰਦਾ ਸਵਾਰੀਆਂ ਨੂੰ।
ਜੇ ਆਹਾ ਬਸ ਇਹੀ ਆ ਭਾਜੀ, ਚਾਰ ਪੰਜ ਜਾਣੇ ਆ, ਇਹ ਚਾਰ ਪੰਜ ਜਾਣੇ ਆ। ਇਹ ਜੇ ਨਹੀਂ ਦਿੰਦੇ ਤੇ ਹੈਂ, ਇਹ ਤਿੰਨ ਚਾਰ ਜਾਣੇ ਆ, ਇੱਕ ਸਲੋ ਦਾ ਵਾ, ਇੱਕ ਇਹ ਆ, ਇੱਕ ਹੋਰ ਵਾ, ਇੱਕ
ਕਿੰਨੇ ਜਾਣੇ ਆ ਇਹ? ਕਿੰਨੇ ਜਾਣੇ ਆ?
ਵੀਡੀਓ ਦਿਖਾਲਦਾ ਪਰਸਨਲ, ਲਾਓ ਦਿਖਾਣਾ ਆ, ਬੰਦ ਕਰਕੇ ਲਓ।
ਬੰਗੀਆਂ ਦਾ ਵਾ। ਚਾਰ ਪੰਜ ਜਾਣੇ ਇਹ ਇਕੱਠੇ ਹੀ ਕੰਮ ਕਰਦੇ ਆ ਇੱਥੇ ਬੱਸ ਅੱਡੇ 'ਚ ਹੀ, ਇਹ ਇੱਥੋਂ ਚੜ ਜਾਂਦੇ ਆ।
ਉਹਨਾਂ ਨੇ ਮੇਰਾ ਸਿਰ ਪਾੜਿਆ, ਉਹਨਾਂ ਸੱਦੋ।
ਸਿਰ ਤਾਂ ਤੇਰਾ ਹੈਗਾ, ਪਾੜਿਆ ਕਿੱਥੇ ਆ?
ਆ ਉਹਨਾਂ ਨੇ ਪਾੜਿਆ, ਆਹ ਦੇਖੋ, ਆਹ ਦੇਖੋ, ਉਹਨੇ ਪਾੜਿਆ, ਉਹ ਦੇਖੋ ਭੱਜ ਗਈ, ਉਹ ਭੱਜ ਗਈ ਭਾਜੀ, ਉਹ
ਅਰੇ ਸਕੂਟਰੀ 'ਚ ਵੱਜ ਕੇ ਡਿੱਗਿਆ ਵਾ ਇਹ ਭਾਜੀ, ਸਕੂਟਰੀ 'ਚ ਵੱਜਿਆ, ਸਕੂਟਰੀ 'ਚ ਚੋਰੀ ਲੱਗਾ ਸੀ ਕਰਨ, ਇਹ ਸਕੂਟਰੀ ਚੋਰੀ ਲੱਗਾ ਸੀ ਕਰਨ।
ਉਹ ਭੱਜ ਗਈ ਭਾਜੀ, ਉਹਨੂੰ ਭੱਜਣ ਨਾ ਦਵੋ, ਉਹਨੂੰ ਭੱਜਣ ਨਾ ਦਵੋ ਭਾਜੀ, ਉਹਦੇ ਭੱਜ ਗਈ, ਉਹਦੇ ਭੱਜ ਗਈ, ਉਹਦੇ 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 ਉਹਨੂੰ ਭੱਜਣ ਨਾ
ਕੌਣ ਲੱਗਾ?
ਉਹ ਹੁਣ ਕਿਉਂ ਭੱਜ ਗਏ?
ਕੋਈ ਨਹੀਂ ਭੱਜਦੇ।
ਉਹ ਕਿਉਂ ਚਲੇ ਗਏ ਜੀ?
ਕਾਹਦੇ ਫੜਦਾ ਓਏ,
ਇਹ ਨਹੀਂ ਵੀ ਭੱਜ ਜਾਣਾ।
ਕੋਈ ਚੱਕਰ ਨਹੀਂ ਹੈਗੀ।
ਉਹ ਫੜ ਲਓ ਇੱਕ ਮਿੰਟ, ਮੁਲਾਜ਼ਮ ਆ ਗਏ ਆ।
ਉਹਨੂੰ ਫੜ, ਉਹਨੂੰ ਫੜ, ਉਹਦੇ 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 ਉਹਨੇ ਮੇਰੇ ਤੂੰ ਕਾਹਦੇ ਅੜ ਕਿਉਂ ਉਹਨੇ ਉਹ ਨਹੀਂ ਭੱਜਣਾ, ਤੂੰ ਮੈਨੂੰ ਹੱਥ ਕਾਹਦੇ ਲਾਉਂਦਾ ਵਾ?
ਆਣ ਕੀ ਆ ਮਾਈ? ਹਾਂ, ਤੂੰ ਭੱਜਦਾ ਕੱਲ ਹੀ ਆ?
ਉਹਨੇ ਮੇਰਾ ਸਿਰ ਪਾੜਿਆ, ਉਹਨੇ ਮੇਰਾ ਸਿਰ ਪਾੜਿਆ,
ਕੋਈ ਗੱਲ ਨਹੀਂ, ਤੂੰ ਉੱਥੇ ਬੈਠ ਤੇ
ਉੱਥੇ ਖੜ ਤੂੰ ਤਾਂ ਬਹਿ ਜਾ ਉੱਥੇ ਪਹਿਲਾਂ।
ਉਹਨੂੰ ਫੜੋ, ਉਹਨੂੰ ਭਾਜੀ ਫੜੋ ਪਹਿਲਾਂ। ਕਿਉਂ ਤੂੰ ਮੈਨੂੰ ਹੱਥ ਨਹੀਂ ਲਾਣਾ, ਤੈਂ ਮੈਨੂੰ ਹੱਥ ਨਹੀਂ ਲਾਣਾ।
ਹਾਂ, ਕੋਈ ਗੱਲ ਨਹੀਂ।
ਮੇਰਾ ਭਾਜੀ ਉਹਨੇ ਸਿਰ ਪਾੜਿਆ, ਮੇਰਾ ਉਹਨੇ ਸਿਰ ਪਾੜਿਆ ਇੱਟ ਮਾਰ ਕੇ ਉਹਨੇ, ਉਹ ਮਹੰਤ ਨੇ, ਉਹ ਦੇ
ਉਹ ਗੱਲ ਕਿਆ ਹੋਈ ਆ, ਗੱਲ ਤਾਂ ਦੱਸੋ ਮੈਨੂੰ।
ਉਹ ਕੋਈ ਨਹੀਂ, ਮਹੰਤ ਆਣਗੇ, ਪ੍ਰੀਤੀ ਬਾਬਾ ਜੀ ਇੱਥੇ ਆਣਗੇ ਆ।
ਉਹਨੇ ਮਹੰਤ ਨੇ, ਉਹਨੇ ਭਾਜੀ, ਉਹਨੇ
ਕਿਹੜੇ ਨੇ?
ਮਹੰਤ ਆਣਗੇ, ਕੋਈ ਗੱਲ ਨਹੀਂ।
ਮਹੰਤ ਨੇ, ਉਹਨੇ
ਇਹ ਸਕੂਟਰ 'ਚ ਡਿੱਗੇ ਹੋਇਆ।
ਦੇਖੋ ਸਰ, ਮਾਮਲਾ ਪਤਾ ਜੀ, ਸਰ ਨੂੰ ਜਾਣਕਾਰੀ ਦੇ ਦਈਏ ਮਾਮਲਾ
ਨਹੀਂ, ਉਹਨਾਂ ਨੇ ਮੇਰਾ ਸਿਰ ਪਾੜਿਆ ਭਾਜੀ, ਉਦਾਂ ਹੀ
ਇਹਨਾਂ ਨੂੰ
ਪਤਾ ਹੈ ਤੁਹਾਨੂੰ? ਪਤਾ ਜੀ ਮਾਮਲਾ ਆ ਦੱਸੋ ਮਾੜਾ ਜਿਹਾ ਕੀ ਮਾਮਲਾ।
ਮੇਰਾ ਇਹਨਾਂ ਨੇ, ਇਹਨਾਂ ਦੇ ਕਿ ਹੱਥ ਕੀ ਪਾਇਆ, ਵਧਾਈ ਛੇੜੀ ਇਹਨਾਂ ਦੀ ਭਾਜੀ।
ਇਹਨਾਂ ਨੂੰ ਵੀ ਪਤਾ ਕਿ ਜਨਾਬ ਕਿ ਉੱਥੇ ਨਾ ਰੋਡਵੇ ਦੇ ਵਿੱਚ ਇਹ ਮੰਗਦੇ ਅੱਡਿਆਂ ਦੇ ਵਿੱਚ, ਇਹਨਾਂ ਨੂੰ ਵੀ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਆ ਵੀ ਇਹ ਕੀ ਕਰਦੇ ਆ, ਇਹਨਾਂ ਨੂੰ ਸਭ ਨੂੰ ਪਤਾ ਜੀ।
ਚੁੱਪ ਕਰ ਜਾ ਹੁਣ ਤੂੰ, ਚੁੱਪ ਕਰ ਜਾ, ਦੀ ਗੱਲ ਸੁਣ ਲੈ। ਤੁਸੀਂ ਦੱਸੋ ਨਾ, ਉਹ ਆਏ ਆ।
ਅਸੀਂ ਦੱਸਦੇ ਇਹਨਾਂ ਨੂੰ,
ਚੁੱਪ ਕਰ ਯਾਰ।
ਭਾਜੀ ਅਸੀਂ ਕੁਛ ਨਹੀਂ ਕੀਤਾ, ਨਹੀਂ ਭਾਜੀ ਅਸੀਂ ਨਹੀਂ ਮੰਗਿਆ।
ਹਾਂ ਜਿਹੜੇ ਮੰਗਦੇ ਅੱਡਿਆਂ 'ਚ ਬੱਸਾਂ 'ਚ ਇਹ
ਉਹ ਭਾਜੀ ਉਹ
ਭਾਈ ਲੋਕੀ ਜੇ ਨਹੀਂ ਦਿੰਦੇ
ਤੁਸੀਂ ਫਿਰ ਤੈਨੂੰ
ਇੱਕ
ਭੱਜ ਗਏ, ਉਹ ਦੇਖੋ
ਕੁੱਟਿਆ
ਮਿੰਟ ਯਾਰ, ਚੁੱਪ ਕਰ ਭਾਜੀ,
ਉਹਨੇ ਮੇਰਾ ਸਿਰ ਪਾੜਿਆ, ਉਹ
ਤੈਨੂੰ ਕੁੱਟਿਆ ਕਾਹਦੇ ਆ?
ਭਾਜੀ ਇੱਕ ਮਿੰਟ ਚੁੱਪ ਕਰੋ।
ਚੱਲ ਗਏ, ਉਹ ਚੱਲ ਗਏ, ਉਹ ਦੇਖੋ, ਹਾਂ ਹਾਂ, ਉਹਨੂੰ ਫੜੋ ਭਾਜੀ, ਉਹਦੇ ਭੱਜ ਗਏ, ਉਹਦੇ ਭੱਜ ਗਏ
ਦੇਖੋ ਸਰ, ਇਹਨਾਂ ਨੇ
ਉਹ ਆ ਜਾਣਾ ਇੱਥੇ ਦੇ ਆ,
ਭਾਜੀ, ਉਹਦੇ ਭੱਜ ਗਏ, ਉਹ ਗਲਤ ਗੱਲ ਉਹਨਾਂ ਦੀ, ਭੱਜ ਗਏ, ਉਹ ਦੇਖੋ
ਕੋਈ ਗੱਲ ਨਹੀਂ, ਕੋਈ ਨਹੀਂ।
ਇਹਨਾਂ ਨੇ ਇਲਜ਼ਾਮ ਪਤਾ ਕੀ ਲਾਇਆ ਜੀ?
ਉਹ ਭੱਜ ਗਏ ਭਾਜੀ, ਉਹਦੇ ਉਹ ਭੱਜਣ ਆਹ ਦੇ
ਕਹਿੰਦੇ ਇਹ ਮੰਗ ਕੇ
ਸਹੀ ਆ ਇੱਥੇ ਦੇ ਹੀ ਆ।
ਭੱਜ ਗਏ ਲੈ।
ਬਾਅਦ ਚ ਚਿੱਟਾ ਪੀਂਦੇ ਆ। ਇਹ ਇਹਨਾਂ ਨੇ ਇਲਜ਼ਾਮ ਲਾਇਆ,
ਹਾਂ ਨਹੀਂ ਭਾਜੀ ਪੀਂਦੇ,
ਹਾਂ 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 ਸਹੀ ਗੱਲ ਆ ਭਾਈ, ਇਹ ਸਹੀ
ਇਹਨਾਂ ਨੇ ਇਲਜ਼ਾਮ ਲਾਇਆ।
ਆ ਨਹੀਂ ਪੀਂਦੇ ਅਸੀਂ, ਅਸੀਂ ਨਹੀਂ ਪੀਂਦੇ ਭਾਜੀ, ਅਸੀਂ ਕਿੱਥੇ ਪੀਤਾ ਸਾਨੂੰ
ਆ, ਸਹੀ ਆ, ਸਹੀ ਆ, ਇਹ 'ਚ ਕੋਈ ਮਜ਼ਾਕ ਵਾਲੀ ਗੱਲ ਨਹੀਂ। ਹੁਣ ਇਹਨੂੰ ਦੱਸ,
ਇਹਨਾਂ ਨੇ ਕਿਹਾ, ਮੈਂ ਨਹੀਂ ਕਹਿੰਦਾ, ਇਹਨਾਂ ਨੇ ਕਿਹਾ।
ਮੁੰਡਾ ਹੋ ਕੇ ਮਹੰਤ ਬਣ ਕੇ ਮੰਗਦਾ, ਮਾੜੀ ਮੋਟੀ ਅਕਲ ਕਰ।
ਪਾੜਿਆ ਭਾਜੀ। ਹਾਂ ਉਹਨਾਂ ਨੂੰ ਸੱਦੋ ਭਾਜੀ, ਉਹਨਾਂ ਨੂੰ
ਉਹਨਾਂ ਨੇ
ਆ ਜਾਣਾ ਉਹਨਾਂ ਨੇ।
ਸੱਦੋ।
ਤੁਹਾਨੂੰ ਫੋਨ ਕੀਤਾ? ਉਹਨਾਂ ਨੇ ਕੀਤਾ ਫੋਨ ਜੀ ਆਪਣੇ ਅਫਸਰ ਨੂੰ, ਐਸਐਸਪੀ ਸਾਹਿਬ ਨੂੰ ਉਹਨਾਂ ਨੇ।
ਦੀਦੀ ਮੇਰਾ ਉਹਨਾਂ ਨੇ ਸਿਰ ਪਾੜਿਆ ਆਹ ਦੇਖ
ਇੱਕ ਮਿੰਟ, ਪਬਲਿਕ ਡੋਮੇਨ 'ਚ ਖੜੇ ਤੁਸੀਂ, ਫੇਰ ਪਰੇ ਹੋ ਜਾਓ।
ਦੀਦੀ, ਮੇਰਾ ਸਿਰ ਪਾੜਿਆ ਇਹਨਾਂ ਨੇ, ਉਹਨਾਂ ਨੇ, ਉਹ ਦੀਦੀ ਨੇ ਮੇਰਾ, ਉਹ ਭੱਜ ਗਈ, ਉਹਦੇ ਖੜੀ ਉਹਦੇ।
ਉਹ ਤੂੰ ਖੜਾ ਰਹਿ, ਕਿਸੇ ਕਿਤੇ ਨਹੀਂ ਗਏ।
ਪਿੱਛੇ ਨਹੀਂ ਚੱਲੇ, ਆ ਰਹੇ ਆ ਉਹ।
ਚੱਲ ਹੁਣ ਉਹ ਚੱਲ ਬਹਿ ਜਾ ਪਹਿਲਾਂ।
ਭਾਜੀ ਮੈਨੂੰ ਉਹਨਾਂ ਨੇ ਸਿਰ ਪਾੜਿਆ, ਮੇਰਾ ਤੁਹਾਡੇ ਨਾਲ ਮੇਰਾ ਕੋਈ ਕਸੂਰ ਨਹੀਂ। ਉਹਨਾਂ ਨੇ ਸੱਦੋ, ਭੱਜ ਗਏ, ਉਹਦੇ ਭੱਜ ਗਏ ਭਾਜੀ।
ਉਹ ਆਣ ਲੱਗੇ ਮੋੜ ਕੇ।
ਨਹੀਂ ਨਹੀਂ ਭੱਜ ਗਏ ਭਾਜੀ ਉਹ।
ਉਹਦੇ ਆ ਗਏ, ਉਹਦੇ ਆ ਗਏ, ਉਹਨਾਂ ਨੇ ਕਿੱਥੇ ਭੱਜਣਾ?
ਆ ਗਏ ਸਰ, ਆ ਗਏ, ਉਹ ਆ ਗਏ ਜੀ।
ਆ ਗਏ, ਆ ਗਿਆ ਉਹ ਮੋੜ ਲੱਗੇ, ਗੱਡੀ ਮੋੜ ਕੇ ਆ ਗਿਆ। ਚੱਲ ਬੈਠ ਵਿੱਚ, ਉਹ ਬੈਠ ਕੇ ਫਿਰ ਨਾਲ।
ਮੈਂ ਉਹਨਾਂ ਦੇ ਨਾਲ ਜਾਣਾ ਭਾਜੀ, ਮੈਂ ਉਹਨਾਂ ਦੇ ਨਾਲ।
ਭਾਜੀ ਗਲਤ ਵਾ ਇਹ ਬੰਦੇ ਬਹੁਤ ਵਾ। ਇਹ ਪਤਾ ਕਿੱਦਾਂ, ਜੇ ਕਿਸੇ ਦੇ ਜੇਬ 'ਚ ਪੈਸੇ ਨਹੀਂ ਹੈਗੇ, ਉਹਨਾਂ ਨੇ ਕਹਿੰਦੇ ਆ ਤੇਰੇ ਨਾਲ ਜਨਾਨੀ ਬੈਠੀ, ਕੱਟਾ ਬੈਠਾ ਧੋਲਿਆ ਤੇ ਸਵਾਰੀ ਬੈਠੀ, ਬਾ ਬਦਤਮੀਜੀ ਉਹ ਕਰਦੇ ਆ ਜੀ, ਬਹੁਤ ਕਰਦੇ ਆ ਇਹ ਬਦਤਮੀਜੀ।
ਬਦਤਮੀਜ਼ੀ ਕਰਦੇ ਆ। ਤੇ ਉਹ ਹੁਣ ਵਾਪਸ ਆਉਗੇ? ਆ ਗਏ, ਆ ਗਏ, ਆ ਗਏ।
ਆ ਗਏ, ਆ ਗਏ, ਉਹਨਾਂ ਨੇ ਕਿੱਥੇ ਜਾਣਾ ਭਾਈ, ਇਹ ਸਰਕਾਰਾਂ ਵਾ, ਇਹਨਾਂ ਨੇ ਤੇ ਇੱਥੇ ਰਹਿਣਾ, ਇਹਨਾਂ ਨੇ।
ਹੂੰ ਦੇਖੋ ਮਾਤਾ ਜੀ, ਉਹ ਤੁਹਾਡੇ ਹੁਣ ਤੁਸੀਂ ਥਾਣੇ ਜਾ ਕੇ ਆਪਣਾ ਪੱਖ ਰੱਖੋਗੇ?
ਮੈਂ ਕਿੱਥੇ ਜਾਣਾ? ਹਾਂ, ਮਾਈ ਆਂਦੀ ਹੈ, ਮਾਈ ਕਰਸੀ ਗੱਲ।
ਤਾਂ ਤਸਵੀਰਾਂ ਤੁਹਾਨੂੰ ਇੱਕ ਮਿੰਟ, ਤਸਵੀਰਾਂ ਤੁਹਾਨੂੰ ਵੀ ਲੈ ਲਾ, ਤਸਵੀਰਾਂ ਤੁਹਾਨੂੰ Nawanshahr ਗੜਸ਼ੰਕਰ ਰੋਡ ਦੀਆਂ ਦਿਖਾ ਰਹੇ ਆ, ਜਿੱਥੇ ਇੱਕ ਹੱਲਾ ਗੁੱਲਾ ਹੋ ਗਿਆ, ਬਹੁਤ ਸਾਰਾ ਇਕੱਠ ਤੁਸੀਂ ਦੇਖੋ ਨਜ਼ਰ ਆ ਰਿਹਾ।
ਇਹ ਹਾਂ, ਇਹ ਸਕੂਟਰੀ 'ਚ ਵੱਜ ਕੇ ਡਿੱਗਿਆ ਭਾਜੀ, ਸਕੂਟਰੀ 'ਚ।
ਬੱਸ ਅੱਡੇ ਤੇ ਜਿਹੜੇ ਮੁਲਾਜ਼ਮ ਆ Taxi Union ਵਾਲੇ, ਉਹ ਵੀ ਇੱਥੇ ਖੜੇ ਆ। ਉਹਨਾਂ ਨੇ ਕਹਿਣਾ ਕਿ ਇੱਕ ਕੋਈ ਲੜਕਾ ਨਕਲੀ ਮਹੰਤ ਬਣ ਕੇ, ਇਹ ਇਹਨਾਂ ਦਾ ਕਹਿਣਾ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਤੇ ਇਹਨਾਂ ਦਾ ਕਹਿਣਾ, ਕਹਿੰਦੇ ਕਿ ਇੱਕ ਲੜਕਾ ਨਕਲੀ ਮਹੰਤ ਬਣ ਕੇ ਬੱਸਾਂ ਵਿੱਚ ਜਾ ਕੇ ਪੈਸੇ ਮੰਗਦਾ, ਜੇ ਕੋਈ ਪੈਸੇ ਨਹੀਂ ਦਿੰਦਾ ਤਾਂ ਉਹਨੂੰ ਸ਼ਰਾਪ ਦਿੰਦਾ, ਉਹਨਾਂ ਨੂੰ ਪੁੱਠਾ ਸਿੱਧਾ ਬੋਲਦਾ, ਚੰਗਾ ਮਾੜਾ ਬੋਲਦਾ ਔਰ ਉਸ ਤੋਂ ਬਾਅਦ ਨਸ਼ੇ ਕਰਦਾ। ਇਹ ਇਹਨਾਂ ਦਾ ਆਰੋਪ ਹੈ। ਉਸ ਤੋਂ ਬਾਅਦ ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਸਾਡੀ ਟੀਮ ਵੱਲੋਂ ਸਾਡੀ ਟੀਮ ਵੱਲੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ। ਪੁਲਿਸ ਮੌਕੇ ਤੇ ਪਹੁੰਚਦੀ ਹੈ ਔਰ ਜਿਹੜਾ ਲੜਕਾ ਇਹਨਾਂ ਨੇ ਫੜਿਆ ਸੀ, ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਨਕਲੀ ਮਹੰਤ ਬਣਿਆ ਸੀ, ਉਹਨੂੰ ਹੁਣ ਸਿਟੀ ਥਾਣੇ ਲੈ ਕੇ ਗਏ ਆ ਔਰ ਇਹ ਜਿਹੜੇ ਮਹੰਤ ਨੇ ਇਹ ਇੱਥੇ ਮੌਜੂਦ ਹੈ ਜੀ।
ਇਹ ਨਕਲੀ ਬਾਲ ਲਗਾ ਕੇ ਘੁੰਮਦਾ ਹੈ, ਠੀਕ ਹੈ। ਆ ਦੇਖੋ,
ਅੱਛਾ ਮਾਤਾ ਜੀ ਮੜ ਜਾ।
ਮਾਈ ਆ ਮਾਈ ਆਂਦੀ ਹੈ, ਮਾਈ ਆਂਦੀ, ਮਾਈ ਗੱਲ ਕਰੇਗੀ ਜੋ ਵੀ ਕਰੇਗੀ।
ਅੱਛਾ ਮਾਈ ਜੀ, ਇੱਕ ਮਿੰਟ ਗੱਲ ਤਾਂ ਦੱਸੋ, ਏਦਾਂ ਨਕਲੀ ਮਹੰਤ ਬਣ ਕੇ ਨਹੀਂ ਘੁੰਮ ਸਕਦੇ?
ਹਾਂ, ਨਹੀਂ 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 ਘੁੰਮ ਸਕਦੇ।
ਸਾਡੇ ਵਾਲਿਆਂ ਨੇ ਸ਼ੰਕਾ ਜ਼ਾਹਰ ਕੀਤੀ ਹੈ, ਚਿੰਤਾ ਜ਼ਾਹਰ ਕੀਤੀ ਹੈ, Taxi Union ਵਾਲੇ ਨੇ ਚਿੰਤਾ ਜ਼ਾਹਰ ਕੀਤੀ ਹੈ। ਕਹਿੰਦੇ ਕੱਲ੍ਹ ਨੂੰ ਕੋਈ ਵੱਡਾ ਹਾਦਸਾ ਵੀ ਹੋ ਸਕਦਾ, ਕਿਉਂਕਿ ਉਹ ਬੱਸਾਂ ਦੇ ਅੰਦਰ ਜਾ ਕੇ ਪੁੱਠੇ ਸਿੱਧੇ ਤਰੀਕੇ ਲੋਕਾਂ ਨੂੰ ਤੰਗ ਕਰਦੇ ਆ। ਜੇ ਕੋਈ ਪੈਸੇ ਨਹੀਂ ਦਿੰਦਾ, ਉਹਨੂੰ ਕਹਿੰਦੇ ਨਾਲ ਦੇ ਤੋਂ ਲੈ ਦੇ, ਆਪਣੇ ਜਿਹੜੇ ਸੀਟ ਤੇ ਬੈਠੇ ਉਹਨਾਂ ਤੋਂ ਲੈ ਦੇ, ਤਾਂ ਟਿੱਚਰਾਂ ਵੀ ਕਰਦੇ ਆ। ਤੇ ਇਹਨਾਂ ਨੇ ਇਹ ਸ਼ੰਕੇ ਜ਼ਾਹਰ ਕੀਤੇ ਕਿ ਕੱਲ੍ਹ ਨੂੰ ਕੋਈ ਹੋਰ ਮਿਸਹੈਪਨ ਨਾ ਹੋ ਜਾਵੇ, ਜਿਹਦੇ ਕਰਕੇ ਇਹਨਾਂ ਦੀ ਅਸਲੀਅਤ ਸਾਹਮਣੇ ਆਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਇਹਨਾਂ ਦੇ ਨਾਲ ਦੇ ਮੈਂਬਰ ਹੁੰਦੇ ਆ ਉਹਨਾਂ ਬਾਰੇ ਇਹਨਾਂ ਨੂੰ ਸਾਰੀ ਜਾਣਕਾਰੀ ਹੁੰਦੀ ਹੈ। ਜੇ ਕੋਈ ਨਵਾਂ ਬੰਦਾ ਦਾਖਲ ਹੋ ਜਾਂਦਾ, ਇਹਨਾਂ ਦੇ ਨਾਮ ਤੇ ਘੁੰਮਦਾ, ਤਾਂ ਉਹ ਮਾੜੀ ਗੱਲ ਹੈ ਇਹਨਾਂ ਦੇ ਕਹਿਣ ਦੇ ਮੁਤਾਬਕ। ਤਾਂ ਪੁਲਿਸ ਉਸ ਨੂੰ ਲੈ ਗਈ ਹੈ ਔਰ ਉਸ ਲੜਕੇ ਦੇ ਖੂਨ ਵੀ ਚੱਲ ਰਿਹਾ ਸੀਗਾ। ਉਹਦਾ ਕਹਿਣਾ ਕਿ ਮੈਨੂੰ ਇਹਨਾਂ ਨੇ ਕੁੱਟਿਆ, ਲੇਕਿਨ ਲੋਕਾਂ ਦਾ ਕਹਿਣਾ ਕਿ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤੇ ਸਕੂਟੀ ਦੇ ਵਿੱਚ ਵੱਜਿਆ, ਜਿਹਦੇ ਕਰਕੇ ਉਹਦੇ ਸੱਟ ਲੱਗੀ ਹੈ। ਇਹ ਘਟਨਾ ਹੋਈ ਹੈ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਹੈ ਜੀ ਸਾਰੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nawanshahr ਵਾਸੀਆਂ ਨੂੰ। ਮੈਨੂੰ Nawanshahr ਤੋਂ ਰੋਡ ਤੋਂ ਇੱਧਰ ਇਹ ਰੇਲਵਾ ਰੋਡ ਤੋਂ ਭਗਤ ਭਗਤ ਵਾਲੇ ਓਕੇ ਜਿਹੜੇ ਹੈਗੇ ਫਰੂਟ ਜਿਹੜੇ ਬਣਾਉਂਦੇ ਆ ਫਾਸਟ ਫਰੂਟ ਜੋ ਵੀ ਹੈਗਾ, ਉਹਨਾਂ ਦੇ ਮੈਨੂੰ ਫੋਨ ਆਏ, ਹੋਰ ਆਏ ਕਿ ਇੱਥੇ ਇਹ ਮੰਗਦੇ ਆ, ਬਹੁਤ ਤੰਗ ਕਰਦੇ ਆ, ਕਿਸੇ ਇਹ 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 ਕਿਸੇ ਦੇ ਇਹ ਇਹ ਕਿਸੇ ਦੇ ਫੋਨ ਚੱਕ ਲੈਂਦੇ ਆ, ਕਦੀ ਕੁਛ ਕਰਦੇ ਆ।
ਲੈ ਗਏ ਜੀ ਉਹਨੂੰ, ਲੈ ਗਏ, ਲੈ ਗਏ ਉਹਨੂੰ।
ਮੈਨੂੰ ਫੋਨ ਆਉਂਦੇ ਸੀਗੇ, ਸਾਡੇ ਆ ਚੇਲੇ ਸੀਗੇ, ਇਹਨਾਂ ਦੇ ਹੱਥ ਆ ਗਏ। ਇਹਨਾਂ ਨੂੰ ਕਿ ਮੈਂ ਕਿਹਾ ਜਦੋਂ ਉਹ ਇਹਨਾਂ ਨਾਲ ਹੱਥੋਂ ਪਾਈ ਕਰਦਾ ਹੋਊਗਾ, ਉਸ ਵੇਲੇ ਲੱਗਦੀ ਵੀ ਆ। ਇਹਨਾਂ ਨੂੰ ਕਿਹਾ, ਮੈਂ ਕਿਹਾ ਦੋ ਮਿੰਟ ਠਹਿਰੋ, ਮੈਂ ਆ ਗਈ। ਮੈਂ ਇਸ ਵੇਲੇ ਗੜ੍ਹਸ਼ੰਕਰ ਬੋਰੀ ਵਾਲੇ ਸੰਤਾਂ ਦੇ ਡੇਰੇ ਤੋਂ ਆ, ਜਿੱਥੇ ਮਹਾਰਾਜ ਜਿਹੜੇ ਇਕਵੰਜਾ ਸਾਲ ਖੜੇ ਰਹੇ, ਜਿਨ੍ਹਾਂ ਨੇ ਚੁੱਪ ਧਾਰ ਰੱਖੀ, ਜਿਹੜੇ ਇਹ ਫਲੋਹਾਰੀ ਰਹੇ, ਕਿਉਂਕਿ ਜਦ ਦੇ ਮਹਾਰਾਜ ਗਏ ਆ, ਉਹਨਾਂ ਨੇ ਮੈਨੂੰ ਜਾਂਦੇ ਜਾਂਦੇ ਇਕਵੰਜਾ ਸਾਲ ਬਾਅਦ ਬੋਲ ਕੇ ਉਸ ਗੱਦੀ ਤੇ ਕਹਿ ਕੇ ਗਏ ਆ, ਤਾਂ ਮੈਂ ਇਸ ਚੋਲੇ ਦੇ ਵਿੱਚ, ਨਹੀਂ ਤਾਂ ਮੈਂ ਵੀ ਇੱਕ ਵਧਾਈਆਂ ਹੀ ਲੈਂਦੀ ਸੀ।
ਜੀ ਜੀ
ਉੱਥੇ ਅਸੀਂ ਸੇਵਾ ਚੱਲਦੀ ਆ। ਇਸ ਕਰਕੇ ਸਾਡੀ ਤਾਂ ਸਭ ਨੂੰ ਇਹ ਅਪੀਲ ਵਾ, ਕੋਈ ਵੀ ਇੱਦਾਂ ਆ ਦੁਕਾਨਾਂ ਤੇ ਮੰਗਦੇ ਆ ਕਿਸੇ ਨੂੰ ਕੋਈ, ਤੁਸੀਂ ਦਸ ਰੁਪਏ ਨਾ ਦੇਵੋ। ਕੱਲ੍ਹ ਨੂੰ ਕਿਸੇ ਦੇ ਕੋਈ ਚੋਰੀ ਕਰ ਜਾਵੇ, ਕੱਲ੍ਹ ਨੂੰ ਕਿਸੇ ਦੇ ਕੋਈ ਚੋਰੀ ਵੜ ਜੇ ਕਰ ਜਾਵੇ, ਫਿਰ ਤੁਸੀਂ ਸਾਡੇ ਡੇਰਿਆਂ 'ਚ ਘੁੰਮੋਗੇ ਕਿਉਂ? ਇੱਕ ਵਾਰੀ ਪਹਿਲਾਂ ਵਕੀਲ ਜਿਹੜਾ ਬਾਲੀਆ ਵਕੀਲ ਵਾ ਇੱਥੇ ਬੰਗਿਆਂ ਤੋਂ ਸੀਗੇ, ਉੱਥੇ ਵੀ ਕੋਈ ਮੰਗਣ ਗਏ, ਉਹਨਾਂ ਦੇ ਫੋਨ ਚੱਕ ਕੇ ਲੈ ਗਏ। ਮੇਰੇ ਕੋਲ ਆਏ, ਕਹਿੰਦੇ ਤੁਹਾਡੇ ਚੇਲੇ ਆ। ਮੈਂ ਕਿਹਾ ਚੇਲੇ ਤਾਂ ਸਾਰੇ ਚੇਲੇ ਥੋੜ੍ਹੀ ਹੁੰਦੇ ਆ, ਕੋਈ ਜਿਹੜੇ ਮੇਰੇ ਕੋਲ ਰਹਿੰਦੇ ਅਸੀਂ ਉਹਦੇ ਜ਼ਿੰਮੇਵਾਰ ਆ, ਬਾਹਰ ਤਾਂ ਕੋਈ ਚੋਰ ਵੀ ਘੁੰਮਦੇ ਆ। ਇਸ ਕਰਕੇ ਇਹ ਇਹ ਮੈਟਰ ਵਾ, ਇਹ ਕਿ ਸੂਟ ਪਾ ਕੇ ਉਹਦੇ ਮੰਗਦੇ ਜ਼ਿਆਦਾ ਹੈਗਾ, ਨਸ਼ਾ ਵਧਿਆ ਹੈ ਅੱਜ ਕੱਲ੍ਹ।
ਹੂੰ
ਕੋਈ ਜ਼ਰੂਰੀ ਨਹੀਂ ਕਿ ਇਹ ਸੂਟ ਪਾ ਕੇ ਮਹੰਤੇ ਹੋ ਸਕਦੇ, ਲੁੱਟਣ ਵਾਲੇ ਵੀ ਹੋ ਸਕਦੇ ਆ।
ਅੱਛਾ ਮਾਈ ਜੀ, ਇੱਕ ਗੱਲ ਕਰਨੀ ਬਹੁਤ ਜ਼ਰੂਰੀ ਆ, ਜੋ ਸਾਨੂੰ ਇੱਥੇ ਲੋਕਾਂ ਤੋਂ ਪਤਾ ਲੱਗੀ ਆ।
ਹਾਂਜੀ,
ਉਹ ਕਹਿੰਦੇ ਕਿ ਬੱਸਾਂ ਬੱਸ ਦੇ ਅੰਦਰ ਜਾਂਦੇ, ਬੱਸ ਅੱਡੇ ਤੇ ਜਾਂਦੇ, ਇਹਨਾਂ ਵੱਲੋਂ ਰੋਕਿਆ ਵੀ ਗਿਆ। ਜੇ ਕੋਈ ਨਹੀਂ ਪੈਸੇ ਦਿੰਦਾ ਤਾਂ ਸ਼ਰਾਪ ਦਿੰਦੇ ਉਹਨਾਂ, ਫਿਰ ਦਾਗ ਤਾਂ ਤੁਹਾਡੇ ਉੱਧਰ ਲੱਗਦਾ ਨਾ ਜੀ।
ਦੇਖੋ ਦੇਖੋ ਜੀ, ਪਹਿਲੀ ਗੱਲ ਤਾਂ ਜਿਹੜਾ ਮਹੰਤ ਹੋਵੇ ਉਹ ਕੋਈ ਨਹੀਂ ਨਾ ਬੱਸਾਂ ਮੰਗਦੇ ਨਾ ਵਾਸਤਾ।
ਹੂੰ
ਜੇ ਬੱਸਾਂ ਜਿਹੜੇ ਮੰਗਦੇ ਵੀ ਹੋਣਗੇ, ਸਾਨੂੰ ਉਹਨਾਂ ਦਾ ਸਰਾਫ ਕੋਈ ਨਹੀਂ ਲੱਗਦਾ, ਕੁਛ ਨਹੀਂ ਲੱਗਦਾ ਸਰਾਫ। ਐਸਾ ਸਰਾਫ ਕਾਹਦਾ ਲੱਗਣਾ? ਜੇ ਕਿਸੇ ਨੂੰ ਤੁਸੀਂ ਤੰਗ ਕਰਾਂਗੇ ਉਹ ਸਰਾਫ ਆਊਗਾ। ਸਾਨੂੰ ਪਤਾ ਸਾਡਾ ਨਵਾਂ ਸ਼ਹਿਰ।
ਨਹੀਂ, ਪਰ ਮੈਮ ਦਾਗ ਤਾਂ ਮਾਈ ਜੀ ਜਿਹੜਾ ਮਹੰਤ ਉਹਨੂੰ ਲੱਗਦਾ ਨਾ।
ਦਾਗ ਦਾਗ ਤਾਂ ਸਾਨੂੰ ਲੱਗਦਾ, ਤਾਂ ਹੀ ਤਾਂ ਅਸੀਂ ਉੱਥੋਂ ਉੱਠ ਕੇ ਆਏ, ਨਹੀਂ ਤਾਂ ਮੈਨੂੰ ਕੀ ਜ਼ਰੂਰਤ ਸੀ ਇੱਥੇ ਆਉਣ ਦੀ ਇਸ ਵੇਲੇ।
ਹਾਂ ਜੀ ਜੀ ਹਾਂ।
ਬਾਈ ਜੀ, ਦੋ ਹੋਰ ਆ ਜਿਹੜੇ ਇਹ ਬਰੂਪੀਏ ਜਿਹੜੇ ਫੜ ਰਹੇ।
ਉਹ ਵੀ ਉਹ ਉਹ ਵੀ ਸਾਡੇ ਹੱਥ ਆ ਜਾਣ, ਅਸੀਂ ਕਿਸੇ ਨੂੰ ਮਾਰਦੇ ਨਹੀਂ। ਅਸੀਂ ਪੁਲਿਸ ਪ੍ਰਸ਼ਾਸਨ ਕੋਲ ਜਾਵਾਂਗੇ, ਉਹਨਾਂ ਕੋਲ ਲਿਖਾਵਾਂਗੇ। ਕੱਲ੍ਹ ਨੂੰ ਸਾਡੇ ਤੇ ਕੋਈ ਝੂਠਾ ਇਲਜ਼ਾਮ ਲਾ ਕੇ ਸਾਨੂੰ ਕੋਈ ਫਸਾਵੇ, ਇਸ ਕਰਕੇ ਅਸੀਂ ਉੱਥੇ ਜਾਵਾਂਗੇ।
ਇੱਕ ਗੱਲ ਦਾ ਤੁਸੀਂ ਜ਼ਿਕਰ ਹੋਰ ਕੀਤਾ, ਜੋ ਇੱਥੇ ਮੈਨੂੰ ਬੱਸ ਜਿਹੜੇ ਅੱਡੇ ਦੇ ਮੈਂਬਰ ਉਹਨਾਂ ਨੇ ਦੱਸਿਆ, ਜਿਹੜੇ Taxi Union ਦੇ ਭਰਾ ਵੀ ਬੈਠੇ ਇਹਨਾਂ ਨੇ ਵੀ ਦੱਸਿਆ ਖੜੇ ਇੱਥੇ, ਇਹ ਕਹਿੰਦੇ ਕਿ ਨਸ਼ਾ ਵੀ ਕਰਦੇ ਆ ਇਹ।
ਦੇਖੋ ਜੀ, ਜਿਹੜੇ ਨਸ਼ਾ ਕਰਦੇ ਉਹ ਨਸ਼ਾ ਕਰਦੇ ਹੋਣਗੇ। ਸਾਨੂੰ ਸਾਰੇ ਸ਼ਹਿਰ ਵਿੱਚ ਜਿੱਦਾਂ ਪਰਮ ਖਾਲਸਾ ਹੋਣੀ, ਹੋਰ ਬੱਲੂ ਪ੍ਰਧਾਨ ਹੋਣੀ, ਸਭ ਸਾਨੂੰ ਜਾਣਦੇ ਆ। ਜੇ ਇਹਨਾਂ ਨੂੰ ਪੁੱਛਣ ਜਿਹੜੇ ਬਾਹਰੋਂ ਆਉਂਦੇ ਆ, ਤੁਸੀਂ ਕਿਹਨੂੰ ਇੱਥੇ ਸ਼ਹਿਰ 'ਚ ਜਾਂਦੇ, ਕਿਹੜੇ ਐਮਸੀ ਨੂੰ ਜਾਂਦੇ, ਕਿਹੜੇ ਪ੍ਰਧਾਨ ਨੂੰ ਜਾਂਦੇ, ਇਹ ਸਾਡੇ ਸ਼ਹਿਰ ਦੇ ਕੇਵਲ ਨਹੀਂ ਵੀ ਹੁੰਦੇ, ਕੋਈ ਜਾਣਦੇ ਹੈ ਨਹੀਂ। ਅਸੀਂ ਇੱਥੇ ਸ਼ਹਿਰ ਵਿੱਚ ਆਪਣੇ ਸ਼ਹਿਰ ਦੇ ਐਮਸੀਆਂ ਦੇ, ਪ੍ਰਧਾਨਾਂ ਦੇ ਨਾਮ ਲੈਂਦੇ, ਸਾਨੂੰ ਪਤਾ। ਉਹ ਇਹ ਬਾਹਰੋਂ ਆ ਕੇ ਬਸ ਜਾਂਦੇ ਹੋਏ ਦੁਕਾਨਾਂ ਤੇ ਤੰਗ ਕਰਦੇ ਲੋਕਾਂ ਨੂੰ। ਸਾਨੂੰ ਫੋਨ ਆਉਂਦੇ, ਅਸੀਂ ਇਹਨਾਂ ਨੂੰ ਲੱਭਦੇ ਸੀਗੇ, ਅੱਜ ਲੱਭ ਗਿਆ।
ਪੁਲਿਸ ਫੜ ਕੇ ਲੈ ਗਈ ਆ, ਹੁਣ ਅਗਲੀ ਕਾਰਵਾਈ ਕੀ ਕਰੂੰਗੇ?
ਕਾਰਵਾਈ ਕੁਛ ਨਹੀਂ, ਅਸੀਂ ਉਹਨਾਂ ਕੋਲ ਇਹ ਲਿਖਾਵਾਂਗੇ ਰਾਜੇ, ਉੱਥੇ ਇਹ ਲਿਖਾਵਾਂਗੇ, ਇਹ ਜਿੱਥੇ ਦਾ ਹੈਗਾ ਉੱਥੇ ਆਪਣੇ ਘਰ ਜਾਵੇ, ਆਪਣਾ ਕੰਮ ਕਰੇ ਬਸ।
ਆਇਡੈਂਟੀਫਾਈ ਹੋਣਾ ਚਾਹੀਦਾ ਨਾ, ਵੈਰੀਫਾਈ ਹੋਣਾ ਚਾਹੀਦਾ ਕਿੱਥੇ ਦਾ।
ਹਾਂਜੀ ਹਾਂਜੀ ਹਾਂਜੀ। ਅੱਜ ਕੱਲ੍ਹ ਤਾਂ ਮੇਰੀ ਗੱਲ ਸੁਣੋ, ਲੁੱਟਾਂ ਖੋਹਾਂ ਇੰਨੀਆਂ ਹੁੰਦੀਆਂ, ਕੋਈ ਸੂਟ ਪਾ ਕੇ ਕਿਸੇ ਦੇ ਘਰ ਜਾਵੇ ਤਾਂ ਵੀ ਸਾਨੂੰ ਬਦਨਾਮੀ ਆ ਜਾਣੀ ਆ, ਕਿਉਂਕਿ ਸਾਡਾ ਆਧਾਰ ਕਾਰਡ ਸਭ ਕੁਛ ਇੱਥੇ, ਸਾਡਾ ਰਾਸ਼ਨ ਕਾਰਡ ਸਭ ਕੁਛ ਇੱਥੇ ਬਣਿਆ ਜੀ। ਜੈ ਮਾਤਾ ਦੀ।
ਜੀ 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 ਤਾਂ ਜੀ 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 ਤਾਂ ਇਹ ਜੀ ਜੀ ਆ ਗਏ, ਅਸੀਂ ਥਾਣੇ ਆ ਗਏ ਜੀ।
ਅੱਛਾ ਜੀ, ਜੈ ਮੈਂ ਜਾਣਾ ਤੇ ਖੁਸ਼ ਰੱਖਿਆ ਜੀ ਮਹਾਰਾਜ। ਆਪਣਾ ਨੰਬਰ ਨੰਬਰ ਤਾਂ ਦਿਓ।
ਤਾਂ ਇਹ ਮਾਈ ਜੀ ਨੇ ਦੇਖੋ, ਇਹਨਾਂ ਨੇ ਬੜੀ ਅੱਛੀ ਗੱਲ ਕੀਤੀ। ਉਹ ਕਹਿੰਦੇ ਕਿ ਜਿਹੜੇ ਮਹੰਤ ਆ ਉਹ ਬੱਸਾਂ 'ਚ ਮੰਗਦੇ ਹੀ ਨਹੀਂ, ਠੀਕ ਹੈ ਨਾ? ਤਾਂ ਉਹ ਤਾਂ ਵੈਸੇ ਵੀ ਸੇਵਾਦਾਰ ਨੇ, ਉਹ ਕਹਿੰਦੇ ਸਾਡੇ ਬਾਰੇ ਜਿਹੜਾ ਮਰਜ਼ੀ ਪਤਾ ਕਰ ਲਵੇ, ਅਸੀਂ ਆਪਣੀ ਆਇਡੈਂਟੀ ਪ੍ਰੂਫ ਦਿੱਤੇ ਆ, ਸਾਰਿਆਂ ਨੂੰ ਪਤਾ ਹੈ, ਵੈਰੀਫਿਕੇਸ਼ਨ ਹੋਈ ਆ। ਇਹ ਨੌਜਵਾਨ ਦੀ ਵੈਰੀਫਿਕੇਸ਼ਨ ਹੋਣੀ ਵੀ ਬਹੁਤ ਜ਼ਰੂਰੀ ਹੈ ਕਿ ਕਿਹੜੇ ਏਰੀਏ ਦਾ, ਕਿੱਥੋਂ ਆਇਆ, ਕੌਣ ਹੈ। ਸਾਡੇ ਏਰੀਏ 'ਚ ਅਗਰ ਕੱਲ੍ਹ ਨੂੰ ਆ ਕੇ ਕੋਈ ਵਾਰਦਾਤ ਕਰ ਜਾਂਦਾ, ਸ਼ੱਕ ਸਾਡੇ ਇਹਨਾਂ ਤੇ ਜਾਣਾ, ਔਰ ਇਹ ਕਹਿੰਦੇ ਅਸੀਂ ਜਾਣਦੇ ਨਹੀਂਗੇ, ਤੇ ਇਸ ਕਰਕੇ ਵੈਰੀਫਾਈ ਹੋਣਾ ਬਹੁਤ ਜ਼ਰੂਰੀ ਆ। ਹੋਰ ਪੈਸੇ ਰੁਪਏ ਵੀ ਫਿਰਦੇ ਆ।
ਫਿਰਦੇ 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 ਇਹਨਾਂ ਦੇ ਚਾਰ ਪੰਜ ਢੇਰੀਆਂ ਜੀ ਇਹਨਾਂ ਦੀਆਂ। ਇਹਨਾਂ ਦੇ ਇਹ ਇੱਕ ਇੱਕ ਚੱਲ ਜਾਂਦਾ ਨਸ਼ਾ ਕਰਨ, ਦੂਜਾ ਉੱਥੇ ਖੜ ਜਾਂਦਾ। ਇਹ ਇੱਥੋਂ ਚੜ੍ਹਦੇ ਬੱਸੇ।
ਨਵਾਂ ਢੰਗ ਹੀ ਬਣਾ ਲਿਆ।
ਹਾਂ, ਨਵਾਂ ਹੀ ਆ ਜੀ, ਨਵਾਂ।
ਨਵਾਂ ਹੀ ਆ ਜੀ। ਇੱਕ ਗਰੁੱਪ ਨੂੰ ਨਾ, ਇੱਕ ਗਰੁੱਪ ਨੂੰ ਛੱਡ ਦਿੰਦੇ ਆ ਤੇ ਦੂਜਾ ਗਰੁੱਪ ਪਤਾ ਨਹੀਂ ਕਿੱਥੋਂ ਬਣ ਕੇ ਆ ਜਾਂਦਾ।
ਹੁਣ ਨਕੇਲ ਪਊਗੀ ਤਾਂ ਹੀ ਬਾਕੀ
ਬਿਲਕੁਲ ਜੀ, ਬਿਲਕੁਲ।
ਸਾਲ ਸਾਲ ਹੋ ਚੱਲੇ ਇਹਨਾਂ ਨੂੰ ਬਹੁਤ ਤੰਗ ਕੀਤਾ।
ਸਾਲ ਪਹਿਲਾਂ ਰੌਲਾ ਨਹੀਂ ਪਾਇਆ ਤੁਸੀਂ?
ਪਿਆ ਪਿਆ ਕੋਈ ਸੁਣਦਾ ਜੀ ਆ ਤਾਂ ਹੁਣ ਇਹਨਾਂ ਤੱਕ।
ਚੱਕਰ ਇਹੀ ਹੈ ਨਾ, ਜਦ ਤੱਕ ਸਾਡੇ ਇਕੱਠ ਨਹੀਂ ਹੁੰਦਾ, ਚੀਕ ਝਾੜਾ ਨਹੀਂ ਪੈਂਦਾ, ਤਦ ਤੱਕ ਕੋਈ ਸੁਣਦਾ ਨਹੀਂ।
ਅੱਗੇ ਆਪਾਂ ਉਹ ਜਿਹੜੇ ਚੋਰੀਆਂ ਕਰਦੀਆਂ ਹੁੰਦੀਆਂ ਸੀ, ਆਪਾਂ ਤੁਹਾਡੇ ਤੱਕ ਪਹੁੰਚਾਈ ਉਹਦੀ ਆਵਾਜ਼, ਥੋੜਾ ਜਿਹਾ ਹੁਣ ਫਰਕ ਪਿਆ ਹੈ ਜੀ। ਐਦਾਂ ਅਸੀਂ ਇਹਨਾਂ ਦੀ ਆਵਾਜ਼ਾਂ ਵੀ ਉਡਾਉਂਦੇ
ਹੁਣ ਅਸੀਂ ਕਹਿ ਦਿੱਤਾ ਜੀ ਪ੍ਰਸ਼ਾਸਨ ਇੱਥੇ ਆਇਆ ਸੀ, ਹੁਣ ਉੱਥੇ ਜਾ ਕੇ ਵੀ ਤੁਸੀਂ ਸਾਰੀ ਗੱਲ ਦੱਸ ਦਿਓ। ਤੇ ਆਹ ਮੌਕੇ ਦੇ ਹਾਲਾਤ ਨੇ ਜੀ। ਮਹੰਤ ਮਾਈ ਜੀ ਆਏ ਸੀਗੇ, ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ। ਉਹ ਕਹਿੰਦੇ ਹੁਣ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਪੂਰੀ ਗੱਲ ਦੱਸਾਂਗੇ, ਇਸ ਨੌਜਵਾਨ ਦੀ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਔਰ ਦੂਜੀ ਗੱਲ, ਬਹੁਤ ਵੱਡੀ ਗੱਲ ਕਹਿ ਕੇ ਗਏ ਮਾਈ ਜੀ, ਉਹ ਕਹਿੰਦੇ ਕੋਈ ਐਦਾਂ ਸ਼ਰਾਬ ਸ਼ਰੂਪ ਨਹੀਂ ਲੱਗਦਾ, ਮਹੰਤ ਕਿਸੇ ਨੂੰ ਸ਼ਰਾਬ ਦਿੰਦੇ ਹੀ ਨਹੀਂ, ਉਹ ਤਾਂ ਲੋਕਾਂ ਦਾ ਭਲਾ ਮੰਗਦੇ ਆ। ਔਰ ਐਦਾਂ ਕਹਿੰਦੇ ਜਿਹੜੇ ਅਸਲੀ ਮਹੰਤ ਆ ਉਹ ਬੱਸਾਂ 'ਚ ਨਹੀਂ ਮੰਗਦੇ, ਸੜਕਾਂ ਤੇ ਨਹੀਂ ਮੰਗਦੇ, ਉਹ ਵਧਾਈ ਮੰਗਦੇ ਆ। ਉਹ ਚਲੋ ਉਹਨਾਂ ਦਾ ਕਿੱਤਾ ਆ ਜਾਂ ਉਹ- ਉਹਨਾਂ ਦੇ ਉਹਨਾਂ ਨੂੰ ਪਿੱਛੋਂ ਵਿਰਾਸਤ 'ਚ ਮਿਲਿਆ ਆ, ਪਰ ਉਹ ਕਹਿੰਦੇ ਕਿ ਮਹੰਤ ਤਾਂ ਦੁਆਵਾਂ ਹੀ ਦਿੰਦੇ ਆ, ਸਭ ਦਾ ਭਲਾ ਹੀ ਮੰਗਦੇ, ਕਿਸੇ ਦਾ ਬੁਰਾ ਨਹੀਂ ਮੰਗਦੇ।
ਪਤਾ ਕੀ ਹੈ ਸਰ, ਇਹਨਾਂ ਤਾਂ ਵਧੀਆ ਸਿਸਟਮ ਸਮਝਿਆ ਵਾ। ਹੁਣ ਮੰਨ ਲਓ ਸੌ ਤੋਂ ਘੱਟ ਦੇ ਪੈਸੇ ਲੈਣੇ ਨਹੀਂ, ਪੰਜਾਹ ਤੋਂ ਘੱਟ ਲੈਣੇ ਨਹੀਂ ਇਹਨਾਂ ਨੇ।
ਅੱਛਾ, ਜਿਹੜੇ ਨੇ ਕੁਝ ਪ੍ਰਵਾਸੀ ਜਾਂ ਕੁਝ ਜਿਹੜੇ ਹੋਰ ਸਟੇਟ ਤੋਂ ਆਏ ਆ, ਜ਼ਰੂਰੀ ਨਹੀਂ ਕਿ ਪ੍ਰਵਾਸੀ, ਉਹ ਵੀ ਬਹੁਤ ਤੰਗ ਕਰਦੇ ਆ, ਉਹ ਵੀ ਨਕੇਲ ਪੈਣੀ ਚਾਹੀਦੀ, ਉਹ ਵੀ ਪ੍ਰਸ਼ਾਸਨ ਅੱਗੇ
ਚਾਹੀਦਾ ਜੀ, ਇਹ ਤਾਂ ਸੁਧਾਰ ਹੋਣਾ ਚਾਹੀਦਾ ਜੀ। ਜੇ ਆਪਾਂ ਕਹਿੰਦੇ ਆ ਤਾਂ ਸਾਨੂੰ ਕਹਿੰਦੇ ਤੁਸੀਂ ਚੁੱਪ ਕਰ ਜਾਓ।
Taxi Union ਤੋਂ ਸਾਰੇ ਭਰਾ ਨੇ, ਅੱਛੇ ਵਿਅਕਤੀ ਨੇ ਸਾਰੇ, ਤੇ ਇਹਨਾਂ ਨੇ ਉਪਰਾਲਾ ਕੀਤਾ ਤਾਂ ਜੋ ਆਮ ਜਨਤਾ ਨੂੰ ਤਕਲੀਫ ਨਾ ਆਵੇ। ਬੱਸਾਂ 'ਚ ਇਹਨਾਂ ਨੇ ਬਹੁਤ ਆਤੰਕ ਮਚਾਇਆ ਹੋਇਆ ਸੀ, ਇਹ ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ। ਬਹੁਤ ਸ਼ੁਕਰੀਆ।